ਗੱਲ ਕਰਦੇ ਹਾਂ ਅੱਜ ਇੱਕ ਅਜਿਹੇ ਡਾਕੂ ਬਾਰੇ ਜਿਸ ਦੀ ਚਰਚਾ ਮੱਧ ਭਾਰਤ ਦੇ ਕੋਨੇ-ਕੋਨੇ ਤੱਕ ਹੁੰਦੀ ਸੀ। ਜੀ ਹਾਂ, ਗੱਲ ਕਰ ਰਹੇ ਹਾਂ ਡਾਕੂ Man Singh ਦੀ। ਡਾਕੂ Man Singh ਨੂੰ ਫੜਨ ਲਈ ਫੌਜ ਬੁਲਾਣੀ ਪਈ ਸੀ ਅਤੇ ਅੱਸੀ ਪੁਲਿਸ ਮੁਕਾਬਲਿਆਂ ਵਿੱਚ ਪੁਲਿਸ ਦੇ ਹੱਥ ਸਿਰਫ ਅਸਫਲਤਾ ਲੱਗੀ। ਡਾਕੂ Man Singh ਦਾ ਜਨਮ ਅਠਾਰਾਂ ਸੌ ਨੱਬੇ ਈਸਵੀ ਵਿੱਚ ਆਗਰਾ ਦੇ ਰਾਠੌਰ ਖੇੜਾ ਪਿੰਡ ਦੇ ਵਿੱਚ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਬਿਹਾਰੀ ਸਿੰਘ ਸੀ, ਜੋ ਕਿ ਪਿੰਡ ਦੇ ਸਰਪੰਚ ਸਨ। ਮਾਨ ਸਿੰਘ ਦੇ ਭਰਾ ਦਾ ਨਾਮ ਨਵਾਬ ਸਿੰਘ ਸੀ। ਉਹਨਾਂ ਦੇ ਪਿਤਾ ਨੇ ਉਹਨਾਂ ਦਾ ਵਿਆਹ ਬੜੀ ਹੀ ਛੋਟੀ ਉਮਰ ਵਿੱਚ ਕਰਵਾ ਦਿੱਤਾ ਸੀ। ਉਹਨਾਂ ਦੇ ਚਾਰ ਪੁੱਤਰ ਅਤੇ ਇੱਕ ਧੀ ਹੋਈ। ਜਦੋਂ ਮਾਨ ਸਿੰਘ ਚੌਵੀ ਸਾਲਾਂ ਦੇ ਸਨ ਤਾਂ ਉਹਨਾਂ ਨੂੰ ਪਿੰਡ ਦਾ ਸਰਪੰਚ ਅਤੇ ਆਗਰਾ ਜ਼ਿਲ੍ਹੇ ਬੋਰਡ ਦਾ ਮੈਂਬਰ ਚੁਣਿਆ ਗਿਆ। ਉਹਨਾਂ ਦੇ ਲੰਮੇ ਚੌੜੇ ਸਰੀਰ, ਮਿਲਣਸਾਰ ਸ਼ਖਸੀਅਤ ਅਤੇ ਜਵਾਨੀ ਵੇਲੇ ਦੀ ਰੱਖੀ ਹੋਈ ਦਾੜ੍ਹੀ ਨੇ ਉਹਨਾਂ ਨੂੰ ਮਸ਼ਹੂਰ ਬਣਾ ਦਿੱਤਾ। ਮਾਨ ਸਿੰਘ ਬਾਰੇ ਕਿਹਾ ਜਾਂਦਾ ਹੈ ਕਿ ਸਤਾਰਾਂ ਸੌ ਪੁਲਿਸ ਮੁਲਾਜ਼ਮਾਂ ਨੇ ਪੰਦਰਾਂ ਸਾਲ ਤੱਕ ਅੱਠ ਹਜ਼ਾਰ ਵਰਗ ਕਿਲੋਮੀਟਰ ਦੇ ਖੇਤਰਾਂ ਵਿੱਚ ਉਹਨਾਂ ਦਾ ਪਿੱਛਾ ਕੀਤਾ। ਪੁਲਿਸ ਨਾਲ ਹੋਏ ਲਗਭਗ ਅੱਸੀ ਮੁਕਾਬਲਿਆਂ ਵਿੱਚ ਪੁਲਿਸ ਦੇ ਹੱਥ ਸਿਰਫ ਅਸਫਲਤਾ ਲੱਗੀ। ਮਾਨ ਸਿੰਘ ਨੂੰ ਫੜਨ ਲਈ ਪੁਲਿਸ ਨੇ ਉਹਨਾਂ ਵੇਲਿਆਂ ਵਿੱਚ ਡੇਢ ਕਰੋੜ ਰੁਪਏ ਖਰਚ ਕੀਤੇ, ਜੋ ਉਸ ਸਮੇਂ ਦੀ ਇੱਕ ਵੱਡੀ ਰਕਮ ਸੀ। ਮਾਨ ਸਿੰਘ ਦੇ ਪਿਤਾ ਬਿਹਾਰੀ ਸਿੰਘ ਦੀ ਇੱਕ ਜ਼ਮੀਨ ਦੇ ਟੁਕੜੇ ਨੂੰ ਲੈ ਕੇ ਤਲਫੀ ਰਾਮ ਨਾਲ ਅਣਬਣ ਹੋ ਗਈ ਸੀ। ਉਦੋਂ ਤੱਕ ਮਾਨ ਸਿੰਘ ਦਾ ਭਰਾ ਨਵਾਬ ਸਿੰਘ ਆਪਣੇ ਪਰਿਵਾਰ ਨੂੰ ਛੱਡ ਕੇ ਜੰਗਲਾਂ ਵਿੱਚ ਰਹਿਣ ਲੱਗ ਪਿਆ ਸੀ। ਫਿਰ ਅਚਾਨਕ ਪਿੰਡ ਵਿੱਚ ਲੁੱਟ ਹੋਈ ਅਤੇ ਡਾਕੂਆਂ ਵੱਲੋਂ ਸ਼ਾਹੂਕਾਰ ਦੇ ਘਰ ਵਿੱਚ ਲੁੱਟ ਕੀਤੀ ਗਈ ਅਤੇ ਉਸ ਨੂੰ ਚਾਕੂ ਨਾਲ ਮਾਰ ਦਿੱਤਾ ਗਿਆ। ਕਿਹਾ ਜਾਂਦਾ ਹੈ ਕਿ ਤਲਫੀ ਰਾਮ ਨੇ ਇੱਕ ਝੂਠੀ ਰਿਪੋਰਟ ਲਿਖਵਾਈ, ਜਿਸ ਵਿੱਚ ਕਿਹਾ ਗਿਆ ਕਿ ਡਕੈਤੀ ਮਾਨ ਸਿੰਘ ਦੇ ਭਰਾ ਨਵਾਬ ਸਿੰਘ ਨੇ ਕਰਵਾਈ ਹੈ ਅਤੇ ਉਸ ਦੇ ਪਿਤਾ ਨੇ ਉਸ ਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ ਹੋਈ ਹੈ। ਉਸ ਨੇ ਸ਼ਾਹੂਕਾਰ ਦੇ ਘਰ ਇਸ ਲਈ ਡਾਕਾ ਮਾਰਿਆ ਕਿਉਂਕਿ ਉਹ ਤਲਫੀ ਰਾਮ ਦਾ ਦੋਸਤ ਸੀ। ਉਸ ਨੇ ਇਹ ਵੀ ਕਿਹਾ ਕਿ ਨਵਾਬ ਸਿੰਘ ਦਾ ਭਰਾ ਮਾਨ ਸਿੰਘ ਵੀ ਇਸ ਡਕੈਤੀ ਬਾਰੇ ਜਾਣਦਾ ਸੀ ਅਤੇ ਇਸ ਵਿੱਚ ਉਸ ਨੇ ਉਸ ਦੀ ਮਦਦ ਕੀਤੀ ਸੀ। ਬਿਹਾਰੀ ਸਿੰਘ ਨੇ ਇਸ ਘਟਨਾ ਨੂੰ ਆਪਣੇ ਪਰਿਵਾਰ ਦੀ ਬੇਇੱਜ਼ਤੀ ਦੇ ਤੌਰ ਤੇ ਲਿਆ ਅਤੇ ਉਹਨਾਂ ਨੇ ਆਪਣੇ ਪੁੱਤਰ ਮਾਨ ਸਿੰਘ ਨਾਲ ਰਲ ਕੇ ਇੱਕ ਯੋਜਨਾ ਬਣਾਈ ਕਿ ਉਹ ਤਲਫੀ ਰਾਮ ਨੂੰ ਸਬਕ ਸਿਖਾਉਣਗੇ। ਮਾਨ ਸਿੰਘ ਆਪਣੇ ਚਾਰ ਪੁੱਤਰਾਂ ਨੂੰ ਲੈ ਕੇ ਜੰਗਲਾਂ ਵਿੱਚ ਆਪਣੇ ਭਰਾ ਨਵਾਬ ਸਿੰਘ ਨਾਲ ਰਲ ਗਿਆ। ਇੱਕ ਰਾਤ ਮਾਨ ਸਿੰਘ ਨੇ ਆਪਣੇ ਸਾਥੀਆਂ ਨਾਲ ਰਲ ਕੇ ਤਲਫੀ ਰਾਮ ਦੇ ਘਰ ਉੱਤੇ ਹਮਲਾ ਕੀਤਾ। ਤਲਫੀ ਰਾਮ ਇਸ ਹਮਲੇ ਵਿੱਚ ਬਚ ਗਿਆ, ਪਰ ਉਸ ਦੇ ਕਈ ਸਾਥੀ ਮਾਰੇ ਗਏ। ਪੁਲਿਸ ਨੇ ਇਸ ਮਾਮਲੇ ਵਿੱਚ ਮਾਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਦਾ ਭਰਾ ਨਵਾਬ ਸਿੰਘ, ਮਾਨ ਸਿੰਘ ਦਾ ਵੱਡਾ ਪੁੱਤਰ ਜਸਵੰਤ ਸਿੰਘ ਅਤੇ ਭਤੀਜਾ ਦਰਸ਼ਨ ਫਰਾਰ ਹੋ ਗਏ। ਦਸ ਸਾਲ ਤੋਂ ਮਾਨ ਸਿੰਘ ਕੈਦ ਦੀ ਸਜ਼ਾ ਕੱਟ ਰਿਹਾ ਸੀ ਅਤੇ ਉਸ ਦੇ ਅੰਦਰ ਬਦਲੇ ਦੀ ਅੱਗ ਬਲ ਰਹੀ ਸੀ। ਉਸ ਦੇ ਚੰਗੇ ਵਿਵਹਾਰ ਕਾਰਨ ਸਰਕਾਰ ਨੇ ਉਸ ਨੂੰ ਉੱਨੀ ਸੌ ਅਠੱਤੀ ਈਸਵੀ ਵਿੱਚ ਰਿਹਾ ਕਰ ਦਿੱਤਾ। ਚਾਰ ਜੁਲਾਈ ਉੱਨੀ ਸੌ ਚਾਲੀ ਦੀ ਰਾਤ ਮਾਨ ਸਿੰਘ ਨੇ ਆਪਣੇ ਬਚੇ ਤਿੰਨ ਪੁੱਤਰਾਂ ਅਤੇ ਵਫਾਦਾਰ ਰੂਪਾ ਨਾਲ ਰਲ ਕੇ ਆਪਣੇ ਦੁਸ਼ਮਣਾਂ ਤਲਫੀ ਰਾਮ ਅਤੇ ਖੇਮ ਸਿੰਘ ਦੇ ਘਰ ਉੱਤੇ ਹਮਲਾ ਕਰ ਦਿੱਤਾ। ਉਹਨਾਂ ਨੇ ਤਲਫੀ ਰਾਮ ਦੇ ਸਾਰੇ ਮੈਂਬਰਾਂ ਨੂੰ ਮਾਰ ਦਿੱਤਾ, ਸਿਰਫ ਦੋ ਔਰਤਾਂ ਨੂੰ ਛੱਡ ਕੇ। ਇਸ ਤੋਂ ਬਾਅਦ ਮਾਨ ਸਿੰਘ ਦੀ ਇੱਕ ਡਾਕੂ ਵਜੋਂ ਜ਼ਿੰਦਗੀ ਸ਼ੁਰੂ ਹੋ ਗਈ। ਪੰਦਰਾਂ ਸਾਲਾਂ ਵਿੱਚ ਉਸ ਦੀ ਗਿਣਤੀ ਭਾਰਤ ਦੇ ਵੱਡੇ ਡਾਕੂਆਂ ਵਿੱਚ ਕੀਤੀ ਜਾਣ ਲੱਗ ਪਈ। ਮੱਧ ਭਾਰਤ ਦੇ ਇਲਾਕਿਆਂ ਵਿੱਚ ਉਸ ਨੂੰ ਡਾਕੂ ਸਮਰਾਟ ਦਾ ਨਾਂ ਦਿੱਤਾ ਗਿਆ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਡਾਕੂ Man Singh ਗਰੀਬ ਲੋਕਾਂ ਨੂੰ ਤੰਗ ਨਹੀਂ ਕਰਦਾ ਸੀ ਅਤੇ ਆਪਣੇ ਨਿਸ਼ਾਨੇ ਤੇ ਜ਼ਿਮੀਂਦਾਰ, ਸ਼ਾਹੂਕਾਰ ਅਤੇ ਅਮੀਰ ਕਾਰੋਬਾਰੀਆਂ ਨੂੰ ਰੱਖਦਾ ਸੀ। ਭਾਰਤ ਦੀ ਆਜ਼ਾਦੀ ਤੋਂ ਬਾਅਦ ਡਾਕੂ Man Singh ਦੇ ਸਾਰੇ ਸਾਥੀ ਗ੍ਰਿਫਤਾਰ ਹੋਣ ਲੱਗੇ ਜਾਂ ਮਾਰੇ ਜਾਣ ਲੱਗ ਪਏ। ਅੰਤ ਵਿੱਚ ਅਠਾਰਾਂ ਡਾਕੂ ਹੀ ਉਸ ਦੇ ਨਾਲ ਰਹਿ ਗਏ। ਨਵੰਬਰ ਉੱਨੀ ਸੌ ਚੁਰੰਜਾ ਵਿੱਚ ਕੇਂਦਰੀ ਭਾਰਤ ਦੇ ਗ੍ਰਹਿ ਮੰਤਰੀ ਨਰਸਿਮਹਾ ਰਾਓ ਦੀਕਸ਼ਿਤ ਨੇ ਕਿਹਾ ਕਿ ਜੇਕਰ ਮਾਨ ਸਿੰਘ ਇੱਕ ਸਾਲ ਦੇ ਅੰਦਰ ਅੰਦਰ ਨਾ ਫੜਿਆ ਗਿਆ ਤਾਂ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਵੇਗਾ। ਇਸ ਮੁਹਿੰਮ ਦੀ ਸਫਲਤਾ ਲਈ ਉਹਨਾਂ ਨੇ ਇੱਕ ਗੋਰਖਾ ਸੈਨਿਕਾਂ ਦੀ ਕੰਪਨੀ ਬਣਾਈ। ਪੁਲਿਸ ਨੂੰ ਧੋਖਾ ਦੇਣ ਲਈ ਮਾਨ ਸਿੰਘ ਨੇ ਇੱਕ ਪਿੰਡ ਵਿੱਚ ਇੱਕ ਵਿਅਕਤੀ ਦਾ ਅੰਤਿਮ ਸੰਸਕਾਰ ਕਰਵਾਇਆ, ਜਿਸ ਦਾ ਰੂਪ ਮਾਨ ਸਿੰਘ ਨਾਲ ਮਿਲਦਾ ਜੁਲਦਾ ਸੀ। ਉਸ ਤੋਂ ਬਾਅਦ ਇੱਕ ਅਫਵਾਹ ਫੈਲ ਗਈ ਕਿ ਮਾਨ ਸਿੰਘ ਦੀ ਮੌਤ ਇੱਕ ਬਿਮਾਰੀ ਦੇ ਕਾਰਨ ਹੋ ਗਈ ਹੈ ਅਤੇ ਉਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਕੁਝ ਦਿਨਾਂ ਬਾਅਦ ਮਾਨ ਸਿੰਘ ਨੇ ਲੁੱਟਾਂ ਖੋਹਾਂ ਕਰਨੀਆਂ ਫਿਰ ਸ਼ੁਰੂ ਕਰ ਦਿੱਤੀਆਂ ਅਤੇ ਪੁਲਿਸ ਅਤੇ ਖਾਸ ਬਣਾਈ ਕੰਪਨੀ ਗੋਰਖਾ ਨੂੰ ਉਸ ਦੇ ਪਿੱਛੇ ਲਗਾ ਦਿੱਤਾ ਗਿਆ। ਮਾਨ ਸਿੰਘ ਭੱਜ ਕੇ ਪਿੰਡ ਪਹੁੰਚਿਆ ਅਤੇ ਉੱਥੇ ਉਸ ਨੇ ਕੰਵਾਰੀ ਨਦੀ ਪਾਰ ਕਰਨ ਦੀ ਕੋਸ਼ਿਸ਼ ਕੀਤੀ। ਉਸ ਸਮੇਂ ਨਦੀ ਵਿੱਚ ਹੜ੍ਹ ਆਇਆ ਹੋਇਆ ਸੀ, ਇਸ ਲਈ ਉਹ ਉਸ ਨਦੀ ਨੂੰ ਪਾਰ ਨਹੀਂ ਕਰ ਸਕਿਆ ਅਤੇ ਭੱਜ ਕੇ ਇੱਕ ਪਿੰਡ ਬੀਜਾਪੁਰ ਵਿੱਚ ਪਹੁੰਚ ਗਿਆ। ਉਸ ਦੇ ਪਿੱਛੇ ਪਿੱਛੇ ਭੰਵਰ ਸਿੰਘ ਦੀ ਅਗਵਾਈ ਹੇਠ ਇੱਕ ਗੋਰਖਾ ਸੈਨਿਕਾਂ ਦੀ ਪਲਟਨ ਚੱਲ ਰਹੀ ਸੀ। ਦੋਵਾਂ ਵਿਚਕਾਰ ਮੁਕਾਬਲਾ ਸ਼ੁਰੂ ਹੋ ਗਿਆ ਅਤੇ ਹਜ਼ਾਰਾਂ ਰਾਊਂਡ ਗੋਲੀਆਂ ਚੱਲ ਗਈਆਂ। ਹੁਣ ਮਾਨ ਸਿੰਘ ਦਾ ਅੰਤ ਆ ਗਿਆ ਸੀ। ਮਾਨ ਸਿੰਘ ਦੇ ਕਈ ਗੋਲੀਆਂ ਲੱਗੀਆਂ ਅਤੇ ਉਹ ਜ਼ਮੀਨ ਉੱਤੇ ਡਿੱਗ ਗਿਆ। ਅੰਤ ਉਸ ਦੇ ਪੁੱਤਰ ਸੂਬੇਦਾਰ ਸਿੰਘ ਨੇ ਆਪਣੇ ਪਿਤਾ ਦੇ ਸਰੀਰ ਨੂੰ ਢੱਕਣ ਦੀ ਕੋਸ਼ਿਸ਼ ਕੀਤੀ ਕਿ ਉਸ ਨੂੰ ਹੋਰ ਗੋਲੀਆਂ ਨਾ ਲੱਗਣ। ਇਸ ਕੋਸ਼ਿਸ਼ ਵਿੱਚ ਉਸ ਨੂੰ ਗੋਲੀ ਲੱਗ ਗਈ ਅਤੇ ਉਸ ਦੀ ਮੌਤ ਹੋ ਗਈ।